ਲੋ ਬਾਈ, ਸਵੇਰ ਸਵੇਰ ਦਾ ਟਾਈਮ ਹੈ। ਉਧਰ ਤੁਹਾਨੂੰ ਪਤਾ ਮਕਾਨ ਢਹਿ ਰਿਹਾ, ਉਧਰ ਵੀ ਤੁਹਾਡਾ ਗੇੜਾ ਮਰਾਵਾਂਗੇ। ਜਸਵੀਰ ਬਾਈ ਕੰਨੀ ਬਾਈ ਟਰਾਲਾ ਤਾਰਿਆ, ਇਹਦਾ ਜੈਕ ਲੀਕ ਤਾਂ ਟਰੈਕਟਰ ਅਸੀਂ ਨਹੀਂ ਆਇਆ ਕੰਮ। ਸਤਿ ਸ਼੍ਰੀ ਅਕਾਲ। ਨਾ ਇਹ ਹੱਥ ਲਪੇਟਣ ਆਈ ਵੀ ਆ ਹੈਂ।
ਹਾਂਜੀ।
ਤੇ ਉਧਰ ਬਾਈ ਵਿੱਕੀ ਬਾਈ ਵੀ ਲੱਗਿਆ ਵਾ, ਮਿਲੋ।
4 ਵਜੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਤੇ
ਟਰਾਲਾ ਤਾਂ ਆਪਾਂ ਨੇ ਪਾ ਲੈਣਾ ਤਾਂ ਉਹ ਬਾਈ ਨੇ ਥੋੜਾ ਜਿਹਾ ਡਾਟ ਪਾਤਾ।
ਉਹ ਇਹਦਾ ਜੈਕ ਲੀਕ ਹੈ ਹੇਠ।
ਜੈਕ ਲੀਕ ਵੀ ਹੈ, ਚੱਲ ਉੱਥੇ ਦਾ ਕੋਈ ਕਰ ਵੀ ਲੈਂਦੇ ਹੀਲਾ ਵੀ।
ਹਾਂ, ਇੱਕ ਖਾਸੇ ਟਰੈਕਟਰਾਂ ਨੂੰ ਪਿਆ ਵਾ।
ਟਰੈਕਟਰਾਂ ਨੂੰ ਕਹਿੰਦਾ ਕਾਫੀਆਂ ਨੂੰ ਪਿਆ ਵਾ ਵਿੱਚ ਆਪਣੇ, ਕਈਆਂ 'ਚ ਸੀਐਲ ਕਿਸੇ ਪ੍ਰਕਾਰ ਦਾ ਪੈਂਦਾ, ਕਈਆਂ ਨੂੰ ਕਿਸੇ ਪ੍ਰਕਾਰ ਦਾ ਪੈਂਦਾ, ਉਹ ਵੀ ਚੱਕਰ ਪੈ ਜਾਂਦਾ, ਫਿਰ ਮਿਕਸ ਹੋ ਕੇ ਕੰਮ ਖਰਾਬ ਹੁੰਦਾ, ਪੰਪ ਨੂੰ ਦਿੱਕਤ ਪਹੁੰਚਦੀ ਹੈ।
ਹਾਂ ਹਾਂ। ਪਰ ਇੱਕ ਗੱਲ ਹੈ, ਘੰਟਾ ਡੇਢ ਲੱਗ ਗਿਆ ਆਪਣਾ।
ਹੋਰ ਬਰੀਕੀ ਮਿੱਟੀ ਹੁੰਦੀ ਕੱਦੇ ਵਿਹਲੇ ਹੋ ਜਾਣਾ ਦਾ ਸਾਰਾ ਕੇ।
ਹਾਂ, ਆਹ ਹੈ ਰੋੜੀ। ਇੱਕ ਉੱਧਰ ਗਾਟੀਆਂ ਖੇਲਣ ਆਈ ਵੀ ਆ ਉਹ ਬਾਈ। ਹੈਂ।
ਤੇਰੇ ਹੀ ਨਾ ਮਾਰੇ ਗਾਟੀ, ਉਹ ਫੋਨ ਪਰ ਕਿਤੇ ਕੰਮ ਕਰ ਦੇਵੇ।
ਹਾਂ,
ਪਹਿਲੇ ਹੀ 13ਵਾਂ ਮਹੀਨਾ ਚੱਲਦਾ।
ਪਾਰਟੀ ਹੋ ਗਈ ਠੰਡੇ ਦੀ ਬੋਤਲ ਦੀ, ਡੇਢ ਘੰਟਾ ਹੋ ਗਿਆ ਲੱਗਿਆ ਨੂੰ।
ਖਾਣੇ ਲਿਆਉਂ।
ਨਹੀਂ ਨਹੀਂ, ਉੱਧਰ ਜਾ ਕੇ ਦੇਖਦੇ ਆ ਫਿਰ ਆਪਾਂ ਕਿਆ ਕਰਿਆ ਵਾ ਮਕਾਨ ਦਾ ਘਾਟਾ।
ਤੂੰ ਲੱਸੀ ਲਿਆ ਪੁੱਤ, ਜਾ ਲੱਸੀ ਲੈ ਠੰਡੀ ਜਿਹੀ ਵਿੱਚ ਨੂਨ ਪਵਾ ਕੇ ਕਾਲਾ।
ਉਹ ਹਾਲੇ ਲਾਈਟ ਨਹੀਂ ਆਈ ਹੈਗੀ ਕਿ ਆ ਗਈ?
ਆ ਗਈ ਰਿੜਕ ਤੇ ਲੱਸੀ ਤਾਂ।
ਹੋ ਗਈ, ਜਾ ਪਵਾ ਲਿਆ।
ਹਾਂ, ਲੱਸੀ ਲਿਆ।
ਪਾਣੀ ਪਾ ਲਿਆ ਵਿੱਚ ਪੁੱਤ, ਗਾੜੀ ਨਹੀਂ ਪੀਹਣੀ।
ਨਾ ਨਾ, ਗਾੜੀ ਨਾ ਲਿਆਈ, ਫਿਰ ਤਾਂ ਖਰਾਬ ਕਰਦੀ ਆ ਉਹ।
ਹਾਂ ਲਓ ਬਾਈ, ਆਰਡਰ ਲੱਗ ਗਿਆ ਬਾਈ ਦਾ, ਕਹਿੰਦਾ ਲੱਸੀ ਪਾ ਰਿਹਾ।
ਪਾਣੀ ਪਵਾ ਲਈ।
ਪਵਾ ਰਹਿਣ ਦੇ, ਥਿਆ ਲੱਗਣੀ ਆ ਕਾਲਾ ਨੂਣ।
ਹਾਂ, ਕਾਲਾ ਨੂਣ ਹਿਸਾਬ ਦੇ ਦੀ ਪਾ ਕੇ ਲਿਆਈ, ਜ਼ਿਆਦਾ ਨਾ ਪਾਈ।
ਇੱਥੇ ਤੇ ਆਰਡਰ ਮਾਰਦੀ ਨਹੀਂ। ਉਹ ਟਕਾਂਡੀ ਓਏ, ਮੰਮੀ ਨੂੰ ਫੋਨ ਮਾਰ ਦੇ ਕਿ ਫੋਨ ਲੱਸੀ ਪਾ ਦੇ। ਕਰੀ ਫੋਨ। ਇਹ ਕਰੂਗੀ ਕੈਮਰੇ ਦਾ ਕੰਮ ਫੋਨ ਦਾ ਤਾਂ ਮੈਨੂੰ ਲੱਗਦੀ। ਇਧਰ ਨੂੰ ਜਦੋਂ ਹਾਕ ਮਾਰਦੀ ਸਾਰੇ ਗਾਟੀ ਮਾਰ ਦਿੰਦੀ ਹੈ। ਚਲੋ ਬਾਈ, ਬਾਕੀ ਚੱਲਦੇ ਆ ਉੱਧਰ ਨੂੰ, ਦਿਖਾਉਂਦੇ ਆ ਸਾਹਮਣੇ ਢਹਿ ਢੇਰੀ ਬਾਈ। ਟਰਾਲੇ ਇੱਕ ਆ ਖੜਾ ਹੈ, ਮਟੀਰੀਅਲ ਵਾਧੂ।
ਸਭ ਤੋਂ ਪਹਿਲਾ ਟਰਾਲਾ ਆਇਆ ਇਹ, ਇਹੀ ਫਸਿਆ ਖੜਾ ਤਾ।
ਆਹ ਸਭ ਤੇ ਅੱਜ ਇਹਦਾ ਨੰਬਰ ਲਾਤਾ। ਆ ਲਓ ਲੱਗੇ ਹੋਏ ਆ।
ਚੱਲ ਅਗਲੇ ਦਾ ਟਰਾਲਾ ਵੀ ਦੇਣਾ ਜਿਹਦਾ ਹੈਗਾ।
ਇਹ ਹੈ
ਉਹ ਤਾਂ ਹੈ, ਨੰਬਰ ਤਾਂ ਲਾਉਣੀ ਪੈਣਾ ਇਹਦਾ ਤਾਂ।
ਸਹੀ ਗੱਲ। ਲਓ ਬਾਈ, ਲੱਸੀ ਆ ਗਈ,
ਮੈਨੂੰ ਪਾ ਬਸ, ਡਾਈਟ ਪਲਾਨ ਤੇ ਬਾਹਰ ਆ ਮੇਰੇ ਤੇ, ਮੇਰੇ ਡਾਈਟ ਪਲਾਨ ਤੋਂ ਬਾਹਰ ਆ ਲੱਸੀ ਤਾਂ।
ਪਾ ਬਈ। ਹੈਂ,
ਹੁਣ ਜ਼ੋਰ ਲਾ ਕੇ ਪਾ।
ਚੱਲ ਕੋਈ ਨਹੀਂ, ਹੁਣ ਤਾਂ ਕੰਮ ਕਰਕੇ ਹਟਿਆ, ਡੇਢ ਘੰਟਾ ਹੋ ਗਿਆ ਲੱਗਿਆ ਨੂੰ।
ਹਾਂ, ਬਨਾਨ ਚਾਹੇ ਨਿਚੋੜ ਲਾ।
ਹੈਂ,
ਤੂੰ ਵੀ ਕੀ ਕਰਨਾ?
ਹਾਂ ਮੈਂ ਪਤਾ ਲੱਸੀ ਪੀਣੀ ਹੈ, ਪਿਲਾ ਬਈ ਪਿਲਾ, ਪਹਿਲਾਂ ਇਹਨੂੰ ਪਿਲਾ, ਬਾਕੀ ਬਾਅਦ ਚ।
ਬਸ ਲੈ ਫੜ ਪੁੱਤ, ਗੱਲਾਂ ਦੇਖ ਲੈ, ਲਾਲ ਹੋ ਗਈਆਂ ਗੱਲ।
ਆ ਲਓ ਬਾਈ, ਇੱਧਰ ਲੱਸੀ।
ਆ ਲਓ ਜੀ।
ਆਹਾ, ਮੱਖਣ ਵੀ ਨਾਲ ਲੱਗਿਆ ਵਾ ਡੋਲੇ ਦੇ। ਹੈ ਤਾਜੀ ਤਾਜੀ। ਆ ਲਓ ਬਾਈ, ਤੁਸੀਂ ਪੀਣੀ ਹੈ ਤਾਂ ਪੀ ਸਕਦੇ ਆ। ਇਹ ਆ ਪੇਂਡੂ ਕਲਚਰ। ਉਹ ਹਾਂ ਮੈਂ ਬੂਬੂ
ਉੱਠ ਖੜਾ ਕਰਨ। ਹਾਂ,
ਲੋ ਬਈ, ਪਹੁੰਚ ਗਏ ਦੁਬਾਰਾ ਤੋਂ ਟਰਾਲੀ ਖਾਲੀ ਹੋਣ ਤੋਂ ਬਾਅਦ ਮਹਿਕ ਦੇ ਘਰ। ਆ ਲੋ ਬਾਈ ਇੱਧਰ। ਵਾਹ ਜੀ ਵਾਹ, ਵਾਹ ਜੀ ਵਾਹ। ਆ ਦੇ ਤਾ ਉਹ ਆਹ ਮਿਲੋ ਬਾਈ ਮਹਿਕ ਨੂੰ।
ਜਲਦੀ।
ਦੇਖਿਆ, ਲੱਗਿਆ ਪਤਾ ਮਕਾਨ ਢਾਉਣ ਦਾ।
ਹਾਂ।
ਇੱਕਣਾ ਹੀ ਗਾਹ ਪੈਂਦਾ ਬਾਈ ਸਾਰਿਆਂ ਦੇ, ਤੁਹਾਡੇ ਹੀ ਨਹੀਂ।
ਇਹ ਨਹੀਂ।
ਹਾਂ।
ਜੇ ਪਾਸੇ ਬੈਠੇ ਹੋਣ ਨਾ, ਫਿਰ ਨਹੀਂ ਇੰਨਾ ਗਾਜਾ।
ਚਲ ਕੋਈ ਨਹੀਂ।
ਕਰਕੇ ਜ਼ਿਆਦਾ ਹੈ।
ਚੱਲਣਾ ਹੀ ਹੈ ਨਾ। ਉਹ ਆਹ ਇੱਧਰ ਨੂੰ ਖਾਲੀ ਖਾਲੀ ਜਿਹੀ ਲੱਗਣ ਲੱਗ ਗਿਆ ਸਾਰਾ ਏਰੀਆ।
ਭੈਣੀ ਦਿਖਣ ਲੱਗ ਗਈ।
ਹੈਂ?
ਭੈਣੀ ਦਿਖਣ ਲੱਗ ਗਈ।
2 ਦਿਨ ਜਮੇ ਸਾਫ।
ਲੋ ਬਾਈ, ਇੱਧਰ ਤਾਂ ਸਾਰੇ ਉਹ ਸਫਾਈ ਵੀ ਕਰਤੀ ਹੇਠਾਂ ਹੈ।
ਅਮਨ ਕਿੱਥੇ ਗਿਆ?
ਮੈਂ ਕਿਹਾ ਸਫਾਈ ਸਫੂਈ ਵੀ ਵਧੀਆ।
ਹਾਂਜੀ।
ਚੱਲ, ਸਤਿ ਸ਼੍ਰੀ ਅਕਾਲ। ਠੀਕ ਹੈ, ਠੀਕ ਆ। ਹੋਰ ਬਾਈ, ਕਿਆ ਹਾਲ ਹੈ? ਅੱਛਾ, ਅੱਜ ਸਫਾਈ ਚੱਲਦੀ ਹੈ। ਠੀਕ ਆ, ਠੀਕ ਆ। ਲੈ ਸਾਹਮਣੇ ਹੀ ਦਿਖਣ ਲੱਗ ਗਿਆ ਬੰਦਾ ਅੰਦਰ ਇੱਕ ਖੜਾ।
ਉਹ ਹਵਾ ਲੈ ਲੈਣ।
ਅੱਛਾ ਹਾਂ, ਅੱਛਾ ਹੈਂ, ਕਰਤਾ ਵਿਹਲਾ ਕਮਰਾ।
ਪੇਟੀਆਂ ਛੱਡ ਕੇ ਆਏ ਆ। ਪੇਟੀਆਂ ਕਰਤਾ।
ਲੋ ਬਾਈ, ਇੱਧਰ ਤਾਇਆ ਜੀ ਫੋਟੋ ਸਾਂਭੋ ਬਾਈ।
ਫੋਟੋ ਲੱਗੀਆਂ ਵਾ।
ਹਾਂ, ਬੇਬੇ ਬਾਪੂ ਬਾਈ ਹੈਂ।
ਇਹਨਾਂ ਨੇ ਘਰ ਬਣਾਇਆ ਵਾ।
ਹਾਂ, ਇਹਨਾਂ ਨੇ ਘਰ ਬਣਾਇਆ।
ਕਮਰਾ ਹੈਗਾ ਠੰਡਾ।
ਹਾਂ, ਕਮਰਾ ਠੰਡਾ।
ਹੂੰ।
ਠੀਕ ਨੀ ਹਾੜੀ ਆਹ ਆਇਆ ਤਾਂ ਇਹ ਦੇਖ ਲੈ ਸਵੇਰ ਦਾ ਬਾਈ, ਇਹ ਵੀ ਮੈਂ ਕਦੇ ਨਾਲੇ ਨਾਲ ਹੈ, ਉਸ ਨਾਲ ਕੋਈ ਕਰੀ ਜਾਂਦਾ।
ਹੂੰ।
ਚੱਲ ਹੁਣ ਮਾਨੇ ਨਾਲ ਨਾਲੇ ਵਿਹਲਾ ਹੋ ਗਿਆ ਨਾ।
ਹਾਂਜੀ।
ਕਿੱਥੇ ਨੂੰ ਕਹਿੰਦਾ ਤੂੰ ਪਾਣੀ ਪੈਣਾ?
ਕਿਆ ਜੀ?
ਪਾਣੀ ਜਿਹੜਾ ਗਾਡਰ ਤਾਂ ਨਹੀਂ ਪੱਟ ਹੋਇਆ ਤਾ?
ਨਾ ਨਾ, ਗਾਡਰ ਪਿਆ ਉਹ ਤਾਂ।
ਹੈਂ, ਲੈ ਬਾਈ, ਸਟੋਰ ਰਹਿ ਗਿਆ ਇਕੱਲਾ ਹੁਣ, ਇਹਦੀ ਵੀ ਹਿੱਲੂਗੀ।
ਔਰ ਇਹ ਗਾਡਰ ਪਿਆ ਵਾ ਇਹ। ਉਹਦੇ ਥੋੜੀ ਥੋੜੀ ਵੱਜ ਕੇ ਥੱਲੇ ਇੱਟਾਂ ਨਿਕਲ ਗਈਆਂ ਤੀਆਂ, ਪਰ ਗਿਰਨੇ ਦੇ ਖਤਰੇ 'ਚ ਥੋੜਾ।
ਠੀਕ ਆ, ਓਕੇ। ਲੈ ਬਾਈ,
ਸ਼ਾਮ ਨੂੰ ਇਹ ਵੀ ਖਾਲੀ ਕਰ ਦੇਣਾ ਆਪਾਂ ਨੇ। ਉਹ ਮੋਟਰ ਪੇ ਜਾ ਕੇ ਆਉਣਾ।
ਉਧਰ ਵਾਲੀ ਭਰਾ ਵਾਹੋ, ਠੀਕ ਆ।
ਹਾਂ।
ਕੱਢ ਲਿਆਈ ਘਰ ਤੇ ਟਰੈਕਟਰ, ਟਾਪਾ ਪਾ ਲਿਆ। ਨਹੀਂ, ਉਧਰ ਤੇ ਹੀ ਟਰੈਕਟਰ ਕੱਢ ਲਿਆਈ, ਟਾਪਾ ਪਾ ਲਿਆਈ। ਠੀਕ ਆ,
ਆਪੇ ਜਾ ਜੂ, ਆਪੇ ਜਾ ਜੂਗਾ।
ਟਾਪੇ 'ਚ ਲੈ ਜੀ, ਜੇ ਰੇਹੜੀ ਪਾਉਣੀ ਹੈ ਰੇਹੜੀ 'ਚ ਲੈ ਜੀ।
ਆਹ ਦਰਵਾਜ਼ਾ ਵੀ ਨਾਲ ਲੈ ਕੇ ਜਾਣਾ ਮੈਂ।
ਲੈ ਜੀ, ਟਾਪੇ 'ਚ ਆ ਜਾਣਾ ਮੈਂ ਕਿਹਾ।
ਆ ਜਾਣਾ।
ਹਾਂ,
ਹਾਂ, ਤਾਰ ਨੂੰ ਚੱਕਣਾ ਸੌਖਾ। ਉਧਰ ਹੀ ਵੜ ਜਾਣਾ ਆਪਣਾ, ਉਰੇ ਤੱਕ ਆ ਜਾਣਾ ਟਾਪਾ ਹੀ।
ਟਾਪੇ 'ਚ ਟਰੈਕਟਰ ਤੇਰਾ ਉਰੇ ਆ ਜਾਣਾ।
ਟਾਪਾ ਆ ਜਾਊਗਾ ਨਾਲ।
ਹਾਂ ਹਾਂ, ਆ ਜਾਣਾ ਟਾਪਾ। ਜੇ ਟਰੈਕਟਰ ਉਰੇ ਵੀ ਖੜ ਗਿਆ, ਟਾਪਾ ਉਰੇ ਆ ਜਾਣਾ।
ਬਸ ਠੀਕ ਹੈ, ਨੇੜੇ ਸਮਾਨ ਨਾਲ ਇਹ ਵੀ ਖਾਲੀ ਕਰ ਦੇਣਾ, ਕੱਲ੍ਹ ਨੂੰ ਤੋੜ ਲੂੰਗੇ ਨਾ।
ਠੀਕ ਨੀ? ਹੋਰ ਉਹ ਦੇ
ਉਰੇ ਅਸੀਂ ਐ ਸਕੀਮ ਬਣਾਈ ਆ ਹੁਣ, ਆਹ ਏਰੀਆ ਤੋੜ ਕੇ ਉਰੇ ਉਰੇ ਤੱਕ ਭਰਤ ਪਾ ਕੇ ਉਰੇ ਟੀਨਾਂ ਪਾ ਲਈਏ, ਉਰੇ ਬਹਿਣੇ ਬੁਣੇ ਰਹਿਣੇ ਰੂਣੇ ਰੱਖ ਲੈਂਦੇ ਆ, ਫਿਰ ਇੱਧਰਲਾ ਏਰੀਆ ਖਾਲੀ ਕਰ ਦੂੰਗੇ ਜਿਵੇਂ ਪੱਟਣੇ ਆ।
ਹਾਂ ਹਾਂ ਹਾਂ, ਗੱਡੀਆਂ ਗੁੱਡੀਆਂ ਨੂੰ ਓਕੇ ਬਾਈ, ਉੱਧਰ ਪੈਣਾ ਮਕਾਨ ਉਹ ਸਾਹਮਣੇ।
ਹਾਂਜੀ।
ਉਹ ਗੱਡੀ ਚੱਕ ਲਿਆ ਆਪਣੀ, ਚੱਲੀਏ ਖੇਤਾਂ ਨੂੰ ਬਾਈ, ਅਸੀਂ ਮੋਟਰ ਵੀ ਚਲਾਉਣੀ ਆ।
ਕਿਹੜੀ
ਚੱਕ ਲਿਆ ਉਰੇ ਵਾਲੀ, ਪਿੰਡ ਵਾਲੀ।
ਚਲਾਉਣੀ?
ਹਾਂ, ਹੁਣ ਚਲਾਉਣੀ ਆ।
ਹਾਂ, ਸਾਰਾ ਆ ਗਿਆ ਨਹਾਵਾ ਆ ਕੇ।
ਜਾ ਕੇ ਆ ਜਾ, ਬਸ ਚਲਾ ਦੇਣੀ।
ਪਾਣੀ ਲਾਉਣਾ?
ਹਾਂ, ਧਾਨਾਂ ਨੂੰ ਪਾਣੀ ਛੱਡਣਾ।
ਮੈਂ ਨਹਾਉਂਦਾ, ਮੈਂ ਵੀ ਆ ਗਿਆ।
ਆ ਜਾ। ਓ ਬਾਈ, ਸਾਈਡ ਪਰ ਤੇ ਕੰਮ ਚੱਲਦਾ। ਆ ਜਾ, ਆ ਜਾ। ਲੋ ਬਾਈ, ਆਹੇ ਉਰੇ ਛੱਤ ਹੁੰਦੀ ਤੀ, ਹੁਣ ਦੇਖਦਾ ਉੱਪਰ ਨੂੰ ਐਨ ਸਾਫ਼ ਆ, ਉਹਦੇ ਬਰਾਬਰ ਛੱਤ ਤੀ ਬਾਈ ਇੱਥੇ। ਆਹ ਲੰਘ ਗਈ ਇੱਟਾਂ। ਆ ਜਾ, ਆ ਜਾ, ਆ ਜਾ।
ਨੀਵਾਂ ਕਿੰਨਾ ਕੁ ਜਾਂ ਜਾਲ ਤੁਹਾਨੂੰ?
ਕਿਆ?
ਨੀਵਾਂ ਕਿੰਨਾ ਦਾ?
ਨੀਵਾਂ ਕਾਹਤੇ?
6 ਫੁੱਟ ਨੀਵਾਂ ਹੋਊਗਾ ਨਾ? 3 ਫੁੱਟ ਪਹਿਲਾਂ ਭਰਤ ਪਾਇਆ।
ਹਾਂ।
3 ਫੁੱਟ ਪਹਿਲਾਂ ਦਾ।
ਉਹ ਜਿਹੜੀ ਤੁਹਾਡੀ ਮੂਹਰਲੀ ਦੇਹਲੀ ਆ, ਉਹ ਜਿੱਥੇ ਗੇਟ ਹੈ, ਜੇ ਉਹਨੂੰ ਪੱਟੂਗਾ ਘੱਟੋ ਘੱਟ 5 ਫੁੱਟ ਨੀਵੀਂ ਹੇਠਾਂ ਨੂੰ ਜਾਂਦੀਆਂ ਨੇ ਟੇਢੀਆਂ।
5 ਫੁੱਟ।
ਮੈਨੂੰ ਪਤਾ, ਮੈਂ ਭਰਤ ਪਾਇਆ ਤਾਂ ਉੱਥੇ ਤੇ ਉੱਥੇ ਹੀ ਸਾਈਕਲ ਸਿੱਖਿਆ ਸਮਝ ਲੈ ਮੈਂ। ਮੈਂ ਪੰਮੂ ਤੋਂ ਥੋੜ੍ਹਾ ਜਿਹਾ ਬੜਾ ਤਾ, ਮੇਰੇ ਪੂਰਾ ਜ਼ਿਆਦਾ।
ਮੈਂ ਘਰ ਕਿੰਨੇ ਫੁੱਟ ਉੱਚਾ ਚੱਕ ਕੇ ਪਾਇਆ ਤਾ ਜਦ?
ਜ਼ਿਆਦਾ 5 ਫੁੱਟ।
5 ਫੁੱਟ ਦੇ ਲਾ, 5 ਫੁੱਟ ਸੜਕ ਬਣ ਗਈ ਜਦ।
ਹਾਂ, ਭਰਤ ਪਈ ਜਾਂਦੇ ਗਾਹਾਂ ਗਾਹਾਂ, ਟਾਈਮ ਤਾਂ ਪਈ ਜਾਂਦਾ।
5 ਫੁੱਟ ਤੇ ਵੀ 3 ਫੁੱਟ ਉੱਪਰ ਹੋ।
ਹੁਣ ਤੁਸੀਂ ਵੀ ਭਰਤ ਪਾਉਣਾ, ਠੀਕ ਨੀ? ਹਾਂ ਬਈ, ਚੱਲਿਆ ਜਾਏ ਹੈਂ?
ਪਾਣੀ ਪੀਣਾ? ਹਾਂ।
ਪਾਣੀ ਨਹੀਂ ਪੀਣਾ ਅਸੀਂ, ਪਾਣੀ ਕੋਲ ਨੂੰ ਚੱਲੇ ਹੁਣ।
ਹੂੰ ਹੂੰ।
ਚੱਲੀਏ ਬਈ। ਲੋ ਬਾਈ, ਇੱਕ ਨਾ ਕੰਮ ਚੱਲੀ ਜਾਂਦਾ। ਚੱਲ ਫਿਰ ਚੱਕ ਗੱਡੀ ਮੋਟਰ ਨੂੰ ਸਿੱਧਾ ਚੱਕ। ਚੱਲ ਚੱਲ ਚੱਲ, ਆ ਜਾ ਕੇ ਬੀਜੀ ਆ ਜਾ।
ਮੈਂ ਵੀ ਆ ਗਿਆ।
ਚਲੋ ਲੈ ਬਈ, ਨਿਕਲ ਕੇ ਘਰ ਤੇ ਬਾਹਰ ਬਾਈ। ਬੰਦਾ ਆਪਣਾ ਗ੍ਰੇਟ ਹੈ, ਧੁੱਪ ਹੈ ਫੁੱਲ, ਪਰ ਨਾਲ ਨਾਲ ਜਾਈ ਜਾਂਦਾ, ਕੰਮ ਲਾਇਆ ਵਾ। ਚਲੋ ਮੋਟਰ ਪਰ ਜਾ ਕੇ ਮਿਲਦੇ ਆ ਹੁਣ। ਲੋ ਬਾਈ, ਮੋਟਰ ਪਰ ਪਹੁੰਚਣ ਲੱਗਿਆ, ਇੱਥੇ ਵੀ ਰੌਣਕ ਲੱਗੀ ਪਈ ਆ। ਪਰਮ ਆ ਗਿਆ ਮੂਹਰੇ ਹੈ ਰਸਤੇ ਨੂੰ। ਲੋ ਜੀਰੀ ਆਈ ਨਿੱਸਰ ਸਾਰੀ ਇੱਧਰ। ਇੱਧਰ ਲੇਟ ਵਾਲੀ ਬਾਈ ਰਹਿੰਦੀ ਆ। ਹੁਣ ਚੱਕ ਦੇ ਚਾਬੀ, ਨਾਲ ਬੰਦੇ ਨੂੰ ਚੱਲਦੇ ਲੈ ਕੇ।
ਹਾਂ, ਵਾ ਠੀਕ ਹੈ, ਵਧੀਆ।
ਕਿਆ ਹਾਲ ਹੈ? ਅੱਛਾ, ਸੇਮੀਆਂ ਲੈ ਕੇ ਆਇਆ ਹੈ।
ਹੋਰ ਸੇਵੀਆਂ ਲੈ ਕੇ ਆਇਆ।
ਠੀਕ ਹੈ, ਕੱਲ੍ਹ ਨੂੰ ਮੱਥਾ ਟੇਕ ਆਉਣਾ।
ਹੋਰ ਕੀ, ਕੱਲ ਨੂੰ ਨੌਮੀ ਆ ਭਾਈ, ਕੱਲ ਨੂੰ ਮੱਥਾ ਟੇਕ ਕੇ ਆਉਣਾ।
ਹਾਂ, ਅਸੀਂ ਵੀ ਲਿਆਏ। ਇੱਧਰ ਪਾਪਾ ਜੀ ਬੈਠੇ, ਦੇਖਿਓ ਛਤਰੀ ਧੁੱਪ 'ਚ ਚੱਕੀ ਫਿਰਦੇ।
ਸਤਿ ਸ਼੍ਰੀ ਅਕਾਲ ਜੀ। ਐ ਧੁੱਪਾਂ ਤੇ ਵੀ ਡਰ ਲੱਗਦਾ।
ਹਾਂ, ਭਾਦੋਂ ਦੀ ਧੁੱਪ।
ਭਾਦੇ ਧੁੱਪ ਅੱਗੇ ਪਹਿਲਾਂ ਹਵਾ ਚੱਲਦੀ ਸੀ, ਹੁਣ ਬੰਦ ਹੋ ਗਈ। ਪਹਿਲਾਂ ਹਵਾ ਬਹੁਤ ਕੰਮ ਚੱਲਦੀ ਆ ਪਹਿਲਾਂ ਆਇਆ 2:30 ਵਜੇ।
ਉਹ ਉਹਦੇ ਬੱਦਲ ਨਿਕਲੇ ਵੇ ਹੈਂ। ਚੱਲ ਵੀ ਚੱਕ ਚਾਬੀ ਫਿਰ, ਨੱਕਾ ਖੋਲ ਕੇ ਆਈਏ। ਹੈਂ, ਚੱਕ ਉਹ ਦੇ ਇਹ। ਹਾਂ ਚੱਕ, ਚੱਲ ਇੱਧਰ ਇੱਧਰ ਪੁੱਤ ਇੱਧਰ ਚੱਲ ਚੱਲ, ਤੈਨੂੰ ਨਾਲੇ ਲੈ ਕੇ ਜਾਣਾ ਕਿ ਉਰੀ ਰਹਿਣਾ? ਜਾਣਾ ਹੈ? ਚੱਲ ਫਿਰ ਚੱਲ ਚੱਲ। ਕੰਮ ਸਿਖਾਉਣਾ ਬਾਈ ਜ਼ਰੂਰੀ ਹੈ। ਇੱਧਰ ਦੇਖ ਲਈਏ ਨੱਕੇ ਕਿੱਧਰ ਨੂੰ ਚੱਲਦੇ ਆ। ਦੋਹੇ ਨੱਕੇ ਖੋਲ੍ਹੇ, ਉਰੇ ਵੀ ਕੱਸਣਾ ਪੈਣਾ। ਇੱਕ ਤਾਂ ਆਹੀ ਆੜੀ ਕੱਸਣਾ ਨੱਕਾ, ਆ ਦੇਖ ਖੁੱਲ੍ਹਾ, ਇਹ ਵੀ ਕੱਸਣਾ। ਹਾਂ, ਆਹ ਨੱਕਾ ਕੱਸਣਾ ਹੈ। ਕੱਸ ਦੇ। ਹਾਂ, ਕੱਸ ਦੇ।
ਹਾਂ, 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 ਹਾਂ। ਕੱਸ ਦੇ, ਕੱਸ ਦੇ, ਕੱਸ ਦੇ। ਅਗਲੇ ਸਾਲ ਕੱਲਾ ਆ ਕੇ ਨੱਕਾ ਖੋਲ੍ਹਿਆ ਕਰੂੰਗਾ। ਕੱਸ ਦੇ। ਲਓ ਬਾਈ, ਕੰਮ ਸਿੱਖ ਗਿਆ ਬੰਦਾ ਸਾਡਾ ਇਹ। ਹਾਂ, ਚਲ, ਚਾਬੀ ਪਿੱਛੇ ਪਾ ਲਾ। ਹਾਂ, ਕੱਸ ਦੇ। ਹਾਂ, ਚੱਲ। ਹਾਂ, ਕੱਸ ਦੇ, ਲਾ ਦੇ ਜ਼ੋਰ। ਚੱਲ, ਚੱਲ ਹੁਣ ਆਪਣੇ ਨੱਕੇ ਨੂੰ। ਓਕੇ ਆ। ਇਹ ਸਾਹ ਤਾਂ ਨਹੀਂ ਚੜ੍ਹਿਆ? ਹੈਂ? ਮੈਨੂੰ ਲੱਗਦੀ ਤਾਂ ਧਾਨਾਂ 'ਚ ਲੁਕ ਜਾਣਾ, ਹੌਲੀ ਹੌਲੀ ਜਾਂਦੇ ਨੇ ਯਾਰ। ਹੈੜੀ? ਚੱਲ, ਚੱਲ। ਲੋ ਬਾਈ, ਖੋਲ੍ਹ ਦੇ ਚੱਪਲ, ਖੋਲ੍ਹ ਦੇ, ਇੱਥੇ ਖੋਲ੍ਹ ਦੇ, ਖੋਲ੍ਹ ਦੇ ਇੱਥੇ ਜੇ ਤੈਨੂੰ ਤੰਗ ਕਰਦੀਆਂ। ਹਾਂ, ਚੱਲ ਵਿੱਚ ਬਟੇ ਦੀ। ਹਾਂ ਏ, ਹਾਂ ਏ। ਪੁੱਛ ਧਾਨਾਂ ਨੂੰ ਕਿ ਕਦ ਕੁ ਵੱਢੀਏ। ਹੋ, ਪੁੱਛ ਮਾੜਾ ਜਿਹਾ ਕਿ ਕਦ ਕੁ ਵੱਢੀਏ। ਹਾਂ, ਕਿ ਮੈਂ ਟਰੈਕਟਰ ਚਲਾਉਣਾ ਨਵਾਂ। ਨਹੀਂ। ਲੋ ਬਾਈ, ਗਾਹਾਂ ਗਾਹਾਂ ਦੇਖਿਓ ਹੁਣ ਕੱਦ ਕਾਠ ਜੀਰੀ ਦਾ। ਬੰਦੇ ਨੇ ਆਪਣੇ ਨੇ ਵਿੱਚੇ ਲੁਕ ਜਾਣਾ। ਗਾਹਾਂ ਕੰਮ ਅੜਨਾ ਇਹਦੇ ਕੋਲ, ਨੱਕਾ ਨਹੀਂ ਖੁੱਲ੍ਹਣਾ ਜੇ ਟਾਈਟ ਹੋਇਆ ਹੋਇਆ। ਲੈ ਬਾਈ, ਇਹ ਹੈ ਜਸਵੀਰ ਬਾਈ ਦੀ ਜੀਰੀ, ਇਹਨੇ ਵੀ ਹੱਥ ਘੁਮਾਤਾ ਬੰਦੇ ਲਾ ਕੇ ਦੋ। ਆਪਣੀ ਜੀਰੀ ਆ ਗਈ ਗਾਹਾਂ। ਚੱਲ ਵੀ ਚੱਲ ਆੜੀ ਚੱਲ, ਪਤਾ ਕਿਹੜਾ ਨੱਕਾ ਖੋਲ੍ਹਣਾ ਹੈ? ਇਹ ਨਹੀਂ, ਅਗਲਾ। ਚੱਲ ਅਗਲੇ ਪਰ। ਆਹ ਬਾਈ ਆਪਣੀ ਜੀਰੀ ਆ ਗਈ। ਹਾਂ ਆੜੀ, ਤੂੰ ਤਾਂ ਲੁਕਦਾ ਹੀ ਜਾਂਦਾ ਵਿੱਚ। ਚੱਲ, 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 ਆਰਾਮ ਨਾਲ। ਹਲ ਬਾਈ, ਜੀਰੀ ਨਿੱਸਰ ਲੱਗ ਗਈ, ਲੱਗ ਗਏ ਹੁਣ ਡੱਕੇ ਦੇਖਣ। 3% ਜੀਰੀ ਨਿੱਸਰ ਆਈ ਹਲੇ। ਇੱਧਰ ਬਾਈ ਕੋਈ ਜਾਤ ਚੇਤੇ ਨਹੀਂ, ਇਹ 110 7, ਇਹ ਜੀਰੀ ਤੇ 15 ਦਿਨ ਪਹਿਲਾਂ ਲੱਗੀ ਵੀ ਹੈ। ਚੱਲ ਵੀ ਚੱਲ, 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 ਚੱਲ। ਬਹੁਤ ਦੂਰ ਆ ਗਏ ਬਾਈ, ਮੋਟਰ ਤੇ 3 ਕਿੱਲਿਆਂ ਪਰ ਆ ਗਏ। ਪੈਰ ਤਿਲਕਦਾ, ਆਰਾਮ ਨਾਲ ਚੱਲ ਫਿਰ। ਚੱਲ, ਚੱਲ, ਚੱਲ। ਇਹ ਵੀ ਨਹੀਂ ਤੇ ਅਗਲਾ। ਚੱਲ। ਹਾਂ, ਇਹ ਤੇ ਅਗਲਾ। ਚੱਲ। ਦੇਖ ਲਓ ਬਾਈ, ਬੰਦਾ ਕਿ ਉੱਥੇ ਜਾ ਕੇ ਤੇ ਇਹਨੇ ਲੁਕੇ ਜਾਣਾ। ਅੱਗੇ ਜੀਰੀ ਹੋਰ ਬੜੀ ਆ ਗਈ, ਰਾਜੂ ਬਾਈ ਵਾਲੀ ਨਿੱਸਰੀ ਹੈ ਬਾਈ। ਚੱਲ, ਚੱਲ, ਚੱਲ। ਆਹ ਦੇਖ, ਚੱਲ। ਲੋ ਬਾਈ, ਲੱਗ ਗਈ ਜੀਰੀ ਗੱਦਰ ਜੀ ਹੁਣ। ਆਹ ਦੇਖੋ ਕਿੰਨਾ ਫਰਕ। ਹਾਂ, ਆਹ ਖੋਲ੍ਹਣਾ ਅੜੀ, ਹਾਂ, ਖੋਲ੍ਹ ਦੇ। ਦੂਜੀ ਸਾਈਡ ਨੂੰ ਕੱਸਤਾ। ਹਾਂ, ਚੱਲ ਖੋਲ੍ਹ ਦੇ।
ਕਰਤਾ ਕੰਮ ਫਤਿਹ ਬੰਦੇ ਨੇ ਬਈ, ਮੰਨ ਗਏ ਇਹਨੂੰ। ਲਓ ਬਾਈ, ਜੀਰੀ ਦੇ ਵਿੱਚ ਬੈਠਾ ਆਪਣੇ ਖੇਤਾਂ 'ਚ। ਚਲੋ।